ਲਓ ਜੀ, ਅੱਜ ਆਪਾਂ ਚੱਲੇ ਹਾਂ local ਗੁਰਦੁਆਰਿਆਂ ਦੇ ਦਰਸ਼ਨ ਕਰਨ। ਦੇਖਦੇ ਹਾਂ ਕਿਹੜੇ ਕਿਹੜੇ ਗੁਰਦੁਆਰੇ ਨੇ, ਤੁਹਾਨੂੰ ਵੀ ਦਿੰਦੇ ਹਾਂ ਅਪਡੇਟ। ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਲਓ ਜੀ, ਚੱਲ ਪਏ ਆਪਾਂ Gurudwara ਸਾਹਿਬ ਦੇ ਦਰਸ਼ਨ ਕਰਨ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲਓ ਜੀ, ਇਹ ਹੈ ਪਹਿਲੇ Gurudwara ਸਾਹਿਬ। ਇਹ ਬਾਬਾ ਦੀਪ ਸਿੰਘ ਜੀ ਦਾ Gurudwara ਜੀ। ਇਹ ਹੈ ਜੀ ਆਪਣਾ ਪਹਿਲਾ Gurudwara ਜਿਹਨਾਂ ਦਰਸ਼ਨ ਕਰਾਂਗੇ ਆਪਾਂ। ਇਹ ਬਾਬਾ ਦੀਪ ਸਿੰਘ ਦਾ Gurudwara. ਸੰਗਤਾਂ ਆਪਣੀਆਂ ਆ ਗਈਆਂ। ਇੱਧਰ ਆ ਜੀ ਦਰਬਾਰ ਸਾਹਿਬ। ਲਓ ਜੀ, ਇਹ ਆ ਅੰਦਰੋਂ ਦਰਬਾਰ ਸਾਹਿਬ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਮਹਾਰਾਸ਼ਟਰ ਦੇ ਵਿੱਚ ਪੈਟਰੋਲ 106 ਰੁਪਏ ਜੀ ਤੇ ਡੀਜ਼ਲ ਦਾ ਰੇਟ ਹੈਗਾ 92 ਰੁਪਏ 7 ਪੈਸੇ। ਇਹ ਹੈ ਜੀ ਬੰਬੇ ਰੋਡ। ਇਸ ਰੋਡ ਤੇ ਦੋ ਤਿੰਨ Gurudwara ਸਾਹਿਬ ਹੈਗੇ ਆ।
ਇੱਧਰ ਆ ਜੀ Gurudwara ਨਾਨਕਸਰ ਸਾਹਿਬ।
ਨਾਨਕਸਰ।
ਹਾਂਜੀ।
ਨਾਨਕਪੁਰੀ।
ਨਾਨਕਪੁਰੀ।
ਚੰਦਨ ਸਾਹਿਬ, ਰਤਨਗੜ੍ਹ।
ਇਹ ਚਾਰ Gurudwara ਸਾਹਿਬ ਬਾਬਾ ਜੀ ਨੇ ਦੱਸਿਆ ਕਿ ਇੱਧਰਲੀ ਸਾਈਡ ਹੀ ਹੈ ਜੀ। ਲਓ, ਇੱਧਰ ਆ ਜੀ ਸੈਕੰਡ Gurudwara ਸਾਹਿਬ ਚੰਦਨ ਸਾਹਿਬ ਜੀ। ਲਓ ਜੀ, ਕਰੋ ਦਰਸ਼ਨ। ਸਤਨਾਮ ਸ਼੍ਰੀ ਵਾਹਿਗੁਰੂ। ਇਹ ਇਸ ਗੁਰਦੁਆਰੇ ਦਾ ਇਤਿਹਾਸ ਹੈ ਜੀ। ਇੱਥੇ ਫਲ ਫਰੂਟ ਬਹੁਤ ਤੁਹਾਨੂੰ ਲੱਗਿਆ ਹੋਇਆ ਜੀ, ਦੇਖੋ ਚੀਕੂ ਵੀ ਲੱਗੇ ਹੋਏ ਆ, ਨਾਰੀਅਲ ਵੀ ਆ। ਇਹ ਹੈ ਜੀ ਚੰਦਨ ਦਾ ਬੂਟਾ।
ਤੋੜਨਾ ਉਹ।
ਚੰਦਨ ਸਾਹਿਬ ਦੇ ਉਹ ਨਾਲ ਹੀ ਤੁਸੀਂ ਥੱਲੇ ਨੂੰ ਆਉਂਗੇ ਤਾਂ ਇੱਥੇ ਹੈਗਾ ਜੀ ਇੱਕ ਹੋਰ Gurudwara ਸਾਹਿਬ ਨਾਨਕਪੁਰੀ ਸਾਹਿਬ। ਲਓ ਜੀ, ਕਰੋ ਦਰਸ਼ਨ। ਇਹ ਸ਼੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੇ ਜੋੜਾ ਸਾਹਿਬ।
ਪਹਿਲੇ ਪਾਤਸ਼ਾਹ ਦੇ ਜੋੜੇ ਮਹਾਰਾਜ ਦੇ ਦਰਸ਼ਨ।
ਨੀਚੇ ਜੀ ਤਪ ਸਥਾਨ, ਜਿੱਥੇ ਬਾਬਾ ਜੀ ਨੇ ਬੈਠ ਕੇ ਤਪੱਸਿਆ ਕਰੀ ਸੀ। ਲੋ, ਇਹ ਹੈ ਜੀ ਉਹ ਜਗ੍ਹਾ ਜਿੱਥੇ ਬਾਬਾ ਜੀ ਨੇ ਬੈਠ ਕੇ ਤਪੱਸਿਆ ਕਰੀ ਸੀ।
ਉੱਥੇ ਲਿਖਿਆ ਹੋਇਆ, ਉੱਥੇ ਲਿਖਿਆ, ਬਾਬਾ ਜੀ ਮੇਰਾ ਪਿਆਰ ਠੀਕ ਰਵੇ ਤੇ ਚੱਲਦਾ ਰਵੇ ਸਾਡਾ।
ਕਰੋ ਦਰਸ਼ਨ। ਦੇਖੋ, ਸਾਰੇ ਕਿਤੇ ਹੀ ਸੰਗਤ ਨੇ ਕੁਛ ਨਾ ਕੁਛ ਲਿਖਿਆ ਹੋਇਆ ਸਾਰੀਆਂ ਦੀਵਾਰਾਂ ਤੇ। ਮੇਰੀ ਕੈਨੇਡਾ ਦੀ PR ਹੋ ਜੇ, ਸਾਰੀਆਂ ਦੀਵਾਰਾਂ ਭਰੀਆਂ ਪਈਆਂ, ਪਤਾ ਨਹੀਂ ਇਹ ਸਹੀ ਹੈ ਜਾਂ ਗਲਤ, ਬਾਕੀ ਤੁਸੀਂ ਦੱਸ ਸਕਦੇ ਹੋ। ਲੋ ਜੀ, ਜਦੋਂ ਨਾਨਕਪੁਰੀ ਮੱਥਾ ਟੇਕ ਕੇ ਆਪਾਂ ਬਾਹਰ ਨੂੰ ਨਿਕਲਦੇ ਹਾਂ ਤਾਂ ਇੱਧਰ ਦੀ ਆ ਕੇ ਸਾਹਮਣੇ ਜੀ ਚੌਥਾ Gurudwara ਸਾਹਿਬ, Gurudwara ਨਾਨਕਸਰ ਸਾਹਿਬ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ। ਇੱਧਰ ਆਈ ਦਰਬਾਰ ਸਾਹਿਬ ਨਾਨਕਸਰ ਸਾਹਿਬ।
ਪ੍ਰਗਟੇ ਨਾਨਕ ਰਾਏ, ਪ੍ਰਗਟੇ ਨਾਨਕ ਰਾਏ ਸਹਾਇ।
ਇਸ ਗੁਰਦੁਆਰੇ ਦਾ ਇਤਿਹਾਸ ਹੈ ਜੀ।
ਤਿਨ ਬਿਧਿਅਨ ਕੇ ਕੁਲ ਬਿਖੇ ਪ੍ਰਗਟੇ ਨਾਨਕ ਰਾਏ, ਰਾਏ ਪ੍ਰਗਟ ਨਾਨਕ ਰਾਏ।
ਇਹ ਬੇਰੀ ਹੈ ਜੀ, ਬੇਰੀ ਦੇ ਨਾਲ ਹੀ ਇੱਧਰਲੀ ਸਾਈਡ ਹੈ ਤਪ ਸਥਾਨ। ਸ਼੍ਰੀ ਗੁਰੂ ਨਾਨਕ ਦੇਵ ਜੀ ਕੋਹੜੀ ਦਾ ਕੋਹੜ ਦੂਰ ਕਰਦੇ ਹੋਏ ਅਤੇ ਸੋਮੇ ਨੂੰ ਸਰੋਵਰ ਦਾ ਵਰ ਬਖਸ਼ਦੇ ਹੋਏ। ਸਤਿਨਾਮ ਸ਼੍ਰੀ ਵਾਹਿਗੁਰੂ। ਇਹ ਉਹ ਸਰੋਵਰ ਹੈ ਜੀ। ਇਹ ਬਾਬਾ ਜੀ ਕਹਿੰਦੇ ਜੇ ਕਿਸੇ ਨੂੰ ਕੋਈ ਰੋਗ ਆ, ਕੋਈ ਖਾਰਸ਼ ਦਾ, ਕੋਈ ਸਰੀਰ ਦੇ ਉੱਪਰ ਕੋਈ ਰੋਗ ਆ, ਤਾਂ ਇੱਥੇ ਇਸ਼ਨਾਨ ਕਰੋ, ਸਭ ਰੋਗ ਦੂਰ ਹੁੰਦੇ ਆ। ਉਹ ਸਾਹਮਣੇ ਜੀ Gurudwara ਰਤਨਗੜ੍ਹ ਸਾਹਿਬ, ਪੰਜਵਾਂ Gurudwara. ਇਹ ਹੈ ਜੀ Gurudwara ਰਤਨਗੜ੍ਹ ਸਾਹਿਬ। ਹੁਣ ਇਹਨਾਂ ਸਾਰਿਆਂ ਗੁਰਦੁਆਰਿਆਂ ਦੇ ਪ੍ਰਬੰਧਕ ਸੰਤ ਬਾਬਾ ਨਰਿੰਦਰ ਸਿੰਘ ਜੀ ਤੇ ਸੰਤ ਬਾਬਾ ਬਲਵਿੰਦਰ ਸਿੰਘ ਜੀ।
ਇਹਨਾਂ ਤੋਂ ਬਾਅਦ ਗੁਰੂ ਮਹਾਰਾਜ ਜੀ ਸੰਤ ਬਾਬਾ ਨਿਧਾਨ ਸਿੰਘ ਜੀ ਨੂੰ ਰੇਲਵੇ ਸਟੇਸ਼ਨ ਤੇ ਪ੍ਰਤੱਖ ਹੋ ਕੇ ਦਰਸ਼ਨ ਦਿੱਤੇ ਜੀ। ਉਹਨਾਂ ਨੂੰ ਲੰਗਰਾਂ ਦੇ ਵਰ ਬਖਸ਼ੇ, ਕਿਹਾ ਖੀਸਾ ਮੇਰਾ ਹੱਥ ਤੇਰਾ, ਬਚਨ ਕੀਤੇ ਬਾਬਾ ਨਿਧਾਨ ਸਿੰਘ ਜੀ ਨੂੰ। ਬਾਬਾ ਨਿਧਾਨ ਸਿੰਘ ਜੀ, ਸਾਡੇ ਪੁਰਾਤਨ ਲੰਗਰ ਦੀ ਜਗ੍ਹਾ ਨੇੜੇ Gurudwara ਨਗੀਨਾ ਘਾਟ ਜਾ ਕੇ ਲੰਗਰ ਚਲਾਓ, ਤੁਹਾਨੂੰ ਕਿਸੇ ਚੀਜ਼ ਦੀ ਟੋਟ ਨਹੀਂ ਆਵੇਗੀ। ਆਉਂਦੀ ਮੇਰੀ ਮਹਾਰਾਜ ਦੀ ਕਿਰਪਾ।
ਇੱਧਰ ਹੈ ਜੀ Gurudwara ਸੰਗਤ ਸਾਹਿਬ। ਲਓ, ਇਹ ਹੈ ਜੀ ਆਪਣਾ ਛੇਵਾਂ Gurudwara, Gurudwara ਸੰਗਤ ਸਾਹਿਬ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਇਤਿਹਾਸਕ ਢਾਲ। ਇਸ ਢਾਲ ਰਾਹੀਂ ਫੌਜਾਂ ਨੂੰ ਸੋਨੇ ਦੀਆਂ ਮੋਹਰਾਂ ਵੰਡੀਆਂ ਸੀ।
ਇਹਦਾ ਬਛੜਾ ਵੀ ਹੋਊਗਾ।
ਜ਼ੋਰ ਲੱਗ ਗਿਆ ਬਾਹਲਾ ਗੱਡੀ ਦਾ, ਚੜ੍ਹਾਈ ਬਹੁਤ ਆ। ਇਹ ਹੈ ਜੀ ਸੱਤਵਾਂ Gurudwara, Gurudwara ਸ਼ਿਕਾਰ ਘਾਟ ਸਾਹਿਬ।
ਇੱਧਰ ਹੈ ਛਬੀਲ।
ਇਹ ਹੈ ਜੀ ਅੱਠਵਾਂ Gurudwara ਮਾਤਾ ਜੀਤ ਕੌਰ ਜੀ।
ਨਵਾਂ ਬਣ ਰਿਹਾ। ਇੱਥੇ ਚਾਹ ਪਾਪੜਾਂ ਦਾ ਲੰਗਰ ਹੁੰਦਾ। ਇੱਧਰ ਬਣੇ ਦਰਬਾਰ ਸਾਹਿਬ ਮੱਥਾ ਟੇਕਣ ਨੂੰ। ਇੱਥੇ ਹੁੰਦਾ ਜੀ ਚਾਹ ਤੇ ਪਾਪੜ ਦਾ ਲੰਗਰ। ਪਾਪੜ ਤੇ ਚਾਹ। ਖਾ ਲਏ ਜੀ ਪਾਪੜ? ਸਵਾਦ ਹੈ? ਕਿੰਨੇ ਵਾਰੀ ਖਾ ਗਏ?
ਇਹ ਨਹੀਂ ਐਸ਼ ਇੱਥੇ ਬੈਠੇ।
ਤੁਸੀਂ ਕਿੰਨੇ ਵਾਰੀ ਖਾ ਗਏ ਪਾਪੜ?
ਮੈਂ ਤਾਂ ਫੜੀ ਬੈਠਾ ਜੀ।
ਹਾਂਜੀ, ਜੈਪੁਰ ਵਾਲਿਓ ਠੀਕ ਹੋ?
ਝੋਲੀ ਪੈਕ ਕਰ ਲਈ।
ਕਿਵੇਂ ਲੱਗੇ ਪਾਪੜ ਤੇ ਚਾਹ ਦਾ ਲੰਗਰ? ਬਹੁਤ ਵਧੀਆ। ਲਓ ਜੀ, ਇਹਨਾਂ ਨੇ ਪੈਕ ਵੀ ਕਰਾ ਲਏ।
यहाँ जरूर आवे एक बार।
ਬਾਬਾ ਜੀ ਨੂੰ ਕਹਿ ਕੇ ਜਾਓ ਬਾਬਾ ਜੀ।
ਤੁਸੀਂ ਵੀ ਖਾ ਲਓ ਜੀ, ਪਾਪੜ ਖਾਂਦੇ ਨੇ।
ਮੇਰੇ ਪੁੱਤ ਦੇ ਆ।
ਤੁਸੀਂ ਖਾ ਲਏ?
ਇਹ ਹੈ ਜੀ ਨੌਵਾਂ Gurudwara, Gurudwara ਮਾਤਾ ਸਾਹਿਬ ਦੇਵਾ ਜੀ।
ਥੱਲੇ ਇਹਨਾਂ ਦਾ ਤਪ ਸਥਾਨ ਆ। ਆਜੋ ਕਰਦੇ ਹਾਂ ਦਰਸ਼ਨ। ਕਾਫੀ ਵੱਡਾ Gurudwara ਸਾਹਿਬ ਹੈ। ਇਹਦੇ ਬੈਕ ਸਾਈਡ ਹੀ ਗੋਦਾਵਰੀ ਨਦੀ ਵਗਦੀ ਹੈ। ਦੇਖੋ ਜੀ, ਕਿੰਨਾ ਸੋਹਣਾ ਵਿਊ ਹੈ। ਇੱਥੇ ਨੀਚੇ ਜੀ ਤਪ ਸਥਾਨ। ਇਹ ਮਾਤਾ ਸਾਹਿਬਾ ਦੇਵੀ ਜੀ ਦਾ ਤਪ ਸਥਾਨ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਥਾਵੇਂ ਸੰਗਤਾਂ ਸਹਿਤ ਲੰਗਰ ਛਕਦੇ, ਦੁਪਹਿਰੇ ਵਿਸ਼ਰਾਮ ਕਰਦੇ, ਸ਼ਾਮ ਨੂੰ ਕਥਾ ਲੰਗਰ ਛਕ ਰਾਤ ਹੀਰਾ ਘਾਟ ਜਾ ਬਿਰਾਜਦੇ। ਆਹ ਉਹ ਸਥਾਨ ਹੈਗਾ।
ਇਹ ਹੈ ਜੀ 10ਵਾਂ Gurudwara, Gurudwara ਹੀਰਾ ਘਾਟ ਸਾਹਿਬ।
ਆਜੋ ਤੁਹਾਨੂੰ ਇਹਨਾਂ ਦੇ ਵੀ ਕਰਾਉਣੇ ਦਰਸ਼ਨ। ਲਓ ਜੀ, ਕਰੋ ਦਰਸ਼ਨ। ਲਓ ਜੀ, ਮੋਰਿੰਡੇ ਵਾਲਾ ਫਾਟਕ ਬੰਦ ਹੈ।
ਇਹ ਹੈ ਜੀ 11ਵਾਂ Gurudwara ਸਾਹਿਬ ਮਾਤਾ ਭਾਗ ਕੌਰ ਜੀ।
ਆਜੋ ਆਜੋ ਸੰਗਤੋ, ਆਜੋ। ਤਪ ਸਥਾਨ ਸੰਤ ਬਾਬਾ ਵੀਰ ਸਿੰਘ ਜੀ। ਲਓ ਜੀ, ਕਰੋ ਦਰਸ਼ਨ।
ਪ੍ਰਸ਼ਾਦ ਲੈ ਕੇ ਦਾ ਨਾਮ ਗੁਰਮੁਖ ਪਿਆਰੋ ਮਾਲ ਟੇਕੜੀ ਸਾਹਿਬ। ਪਹਿਲੀ ਪਾਤਸ਼ਾਹ ਜੀ ਗੁਰੂ ਨਾਨਕ ਦੇਵ ਜੀ ਦੇ ਗੁਫਾ ਖਜ਼ਾਨੇ ਵਾਲੀ ਜਗ੍ਹਾ ਔਰ ਇਹ ਤਪ ਸਥਾਨ ਅੰਗੀਠਾ ਸਾਹਿਬ ਸੰਤ ਬਾਬਾ ਵੀਰ ਸਿੰਘ ਜੀ ਜਲੰਧਰ ਵਾਲਿਆਂ ਦਾ। ਸੰਤਾਂ ਦਾ ਜਨਮ ਜ਼ਿਲ੍ਹਾ ਜਲੰਧਰ ਨਵੇਂ ਪਿੰਡ ਵਿੱਚ ਹੋਇਆ। ਆ 20 ਸਾਲ ਦੇ ਉਮਰ 'ਚ ਤੇ hazursahib ਦਰਸ਼ਨਾਂ ਨੂੰ ਆਏ ਤੇ ਇੱਥੇ ਗੁਰੂ ਮਹਾਰਾਜ ਦੇ ਤਖਤ ਸੱਚਖੰਡ ਸਾਹਿਬ ਤੇ ਸੇਵਾ 'ਚ ਰਹਿ ਗਏ। ਗੁਰੂ ਮਹਾਰਾਜ ਦੇ ਗਾਗਰ ਦੀ ਸੇਵਾ ਕਰਦੇ। ਖਾਲੀ ਸਮਾਂ ਜਿਹੜਾ ਸੰਜੀ ਦੇ ਕੋਲ ਹੁੰਦਾ ਸੀ, ਇਸ ਬਿਆਬਾਨ ਜੰਗਲ 'ਚ ਬੈਠ ਕੇ ਤਪ ਕਰਨਾ, ਨਾਲੇ ਸੰਗਤਾਂ ਵਾਸਤੇ ਦਾਤਨਾਂ ਦੀ ਸੇਵਾ ਕਰਦੇ ਸੀ, ਜਿਹੜੀ ਮਰਿਆਦਾ ਹਾਲੇ ਵੀ ਤਖਤ ਸੱਚਖੰਡ ਸਾਹਿਬ 'ਚ ਚੱਲਦੀ ਹੈ।
ਇੱਧਰ ਹੈ ਜੀ 12ਵਾਂ Gurudwara ਮਾਲ ਟੇਕੜੀ ਸਾਹਿਬ।
ਉਹ ਸਾਹਮਣੇ।
ਇੱਧਰ ਨਾਲ ਹੀ ਜੀ ਇੱਕ ਛੋਟੀ ਜਿਹੀ ਪਗਡੰਡੀ ਜਾਂਦੀ ਹੈ, ਇੱਧਰ ਪੀਰਾਂ ਦੀ ਜਗ੍ਹਾ, ਉਹ ਵੀ ਤੁਸੀਂ ਦੇਖ ਕੇ ਜਾਇਓ, ਉਹ ਵੀ ਤੁਹਾਨੂੰ ਦਿਖਾਉਂਦੇ ਆ।
ਇਹ ਲਈ ਜਾਂਦੇ ਪੰਮਾ ਭੈਣ ਨੂੰ ਆ ਲੈ ਲਾ ਮਾਂ
ਲਓ ਸੇਵਾਦਾਰ ਐਂ ਲੈ ਕੇ ਜਾਂਦੇ ਦੇਖੋ,
ਉਹ ਦੋ ਨੇ, ਅਸੀਂ ਇੱਕ ਆ।
ਮਾਂ ਨੂੰ ਲੈ ਕੇ ਚੱਲਿਆ ਦੋ ਸੇਵਾਦਾਰ।
ਫੜਾਓ, ਵੀਡੀਓ ਬਣਾ ਕੇ ਲਿਆਵਾਂ। ਸਰਵਣ ਇੱਕੋ ਹੀ ਦਾ, ਦੋ ਨਹੀਂ ਹੈਗੇ ਸਰਵਣ।
ਲਓ ਜੀ ਚੜ੍ਹਾਈ ਸ਼ੁਰੂ ਹੋ ਗਈ ਇੱਥੋਂ।
ਪੀਰ ਬਾਬਾ ਕਾਲੀ ਸ਼ਾਹ ਵਾਲੇ।
ਆ ਜਾਓ ਆ ਜਾਓ ਸੰਗਤੋ, ਆ ਜਾਓ ਛੇਤੀ।
ਜ਼ਿਆਦਾ ਜ਼ੋਰ ਨਾ ਮਨ ਤਾਂ ਲੈ ਗਿਆ ਧੱਕਾ।
ਜੈ ਬਾਬੇ ਦੀ ਕਰਦਾ ਜਾ। ਐਸ਼ੇ ਭੱਜ ਗਿਆ ਛੇਤੀ, ਚੱਲ ਚੱਲ ਭੱਜ ਕੇ ਚੱਲ। ਇੱਕ ਸਵਾਰੀ ਹੋਰ ਚੱਕ ਲਈ।
ਪਾੜ ਦੇਵੇ।
ਸਰਵਣ ਇੱਕ ਹੋਰ ਆ ਗਿਆ। ਲਓ ਜੀ ਆਹ ਉਹ ਜਗ੍ਹਾ ਪੀਰਾਂ ਦੀ।
ਚੱਲ ਚੱਲ ਸ਼ੁਰੂ ਕਰ।
ਲਓ ਜੀ ਆਪਾਂ ਪਹੁੰਚ ਗਏ ਲੰਗਰ ਸਾਹਿਬ। ਤਕਰੀਬਨ 9:15 ਵਜੇ ਮਾਰਨਿੰਗ ਆਪਾਂ ਗਏ ਸੀ ਤੇ ਇਸ ਟਾਈਮ 6:35 ਹੋ ਗਏ।
ਬਾਬਾ ਜੀ
9, 9.5 ਘੰਟੇ ਲੱਗ ਗਏ।
ਹੋ ਗਿਆ ਪੂਰੇ।
ਆਪਾਂ ਅੱਜ local 12 ਗੁਰੂਦਵਾਰਾ ਸਾਹਿਬ ਦੇ ਦਰਸ਼ਨ ਕਰੇ ਆ ਜੀ।
ਸੋ ਨਿਹਾਲ।
ਚੱਲ ਦੁਬਾਰਾ ਦੁਬਾਰਾ ਬੋਲ ਦੁਬਾਰਾ।
ਵਾਹਿਗੁਰੂ ਜੀ ਕਾ ਖਾਲਸਾ।
ਲਓ ਜੀ ਆਪਾਂ ਪਹੁੰਚ ਗਏ Gurudwara ਲੰਗਰ ਸਾਹਿਬ। ਇਹ ਅੰਕਲ ਜੀ ਨੇ ਸਰਦਾਰ ਹਰਭਜਨ ਸਿੰਘ ਜੀ, ਇਹਨਾਂ ਨੇ ਆਪਾਂ ਨੂੰ 12 ਗੁਰਦੁਆਰਿਆਂ ਦੇ ਦਰਸ਼ਨ ਕਰਾਏ ਆ।
ਇਹ ਇਹਨਾਂ ਦੀ ਟੈਂਪੂ ਟਰੈਵਲ ਹੈ। ਇਹ ਨੇ ਜੀ ਬਾਬਾ ਜੀ ਹਰਭਜਨ ਸਿੰਘ ਜੀ, ਜਿਨ੍ਹਾਂ ਨੇ ਸਾਨੂੰ 12 ਗੁਰਦੁਆਰਿਆਂ ਦੇ ਦਰਸ਼ਨ ਕਰਾਏ ਆ। ਬਹੁਤ ਹੀ ਪਿਆਰ ਨਾਲ ਦਰਸ਼ਨ ਕਰਾਏ ਆ, ਆਰਾਮ ਨਾਲ ਤਸੱਲੀ ਨਾਲ ਸਾਨੂੰ ਸਾਰਿਆਂ ਗੁਰਦੁਆਰਿਆਂ ਦੇ ਦਰਸ਼ਨ ਕਰਾਏ ਆ। ਤੁਸੀਂ ਇਹਨਾਂ ਦੀ ਗੱਡੀ ਬੁੱਕ ਕਰ ਸਕਦੇ ਹੋ। ਲਓ ਜੀ, ਮੋਬਾਈਲ ਨੰਬਰ ਦੱਸ ਦਿਓ ਆਪਣਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। 96237 75954।
ਇਹ ਇਹਨਾਂ ਦਾ ਨੰਬਰ ਹੈ ਜੀ। ਤੁਸੀਂ
9623775954।
ਕਿੱਥੇ ਖੜ੍ਹਦੇ ਹੋ ਬਾਬਾ ਜੀ ਤੁਸੀਂ?
ਇੱਥੇ 1 ਨੰਬਰ ਗੇਟ ਤੇ।
1 ਨੰਬਰ ਗੇਟ ਤੇ?
ਹਾਂਜੀ।
ਲੰਗਰ ਸਾਹਿਬ ਦੇ ਸਾਹਮਣੇ?
ਹਾਂਜੀ।
ਠੀਕ ਹੈ ਜੀ, ਇੱਥੇ ਖੜ੍ਹਦੇ ਨੇ ਜੀ ਇਹ। ਤੁਸੀਂ ਇਹਨਾਂ ਨੂੰ ਲੈ ਕੇ, ਨੰਬਰ ਲੈ ਕੇ, ਕੰਟੈਕਟ ਕਰਕੇ ਗੱਡੀ ਬੁੱਕ ਕਰ ਸਕਦੇ ਹੋ। ਆਪਣਾ ਟਾਈਮ ਵੀ ਤੁਸੀਂ ਦੇ ਸਕਦੇ ਹੋ। ਬੜੇ ਆਰਾਮ ਨਾਲ ਤੁਹਾਨੂੰ ਦਰਸ਼ਨ ਕਰਾਉਣਗੇ ਇਹ ਸਾਰੇ ਗੁਰਦੁਆਰਿਆਂ ਦੇ।
ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਠੀਕ ਹੈ। ਸਾਡਾ local Gurudwara ਘੁੰਮਣ ਦੇ 12 ਗੁਰਦੁਆਰੇ ਸਾਨੂੰ ਦਰਸ਼ਨ ਕਰਾਏ ਬਾਬਾ ਜੀ ਨੇ। 12 ਗੁਰਦੁਆਰੇ ਦਰਸ਼ਨ ਕਰਦੇ ਸਾਡਾ ਪਰ ਬੰਦਾ ਖਰਚਾ ਆਇਆ ਜੀ 100 ਰੁਪਇਆ। ਥੋੜ੍ਹੀ ਜਿਹੀ ਬਾਰਗੇਨਿੰਗ ਕਰ ਲਿਓ, ਵੈਸੇ ਇੱਥੇ 150 ਰੁਪਇਆ ਪਰ ਬੰਦਾ ਮੰਗਦੇ ਆ, ਪਰ ਥੋੜ੍ਹੀ ਜਿਹੀ ਬਾਰਗੇਨਿੰਗ ਕਰੋਗੇ ਤਾਂ 120 ਜਾਂ 100 ਰੁਪੀਸ ਦੇ ਆਸ-ਪਾਸ ਹੋ ਜਾਊਗਾ। ਇਹ ਬਾਬਾ ਜੀ ਦਾ ਰੇਟ ਬਿਲਕੁਲ ਜਾਇਜ਼ ਆ ਵੈਸੇ। ਇਹਨਾਂ ਨੇ ਸਾਡੇ ਤੋਂ 100 ਰੁਪਇਆ ਪਰ ਸਵਾਰੀ ਲਿਆ ਤੇ ਵਧੀਆ ਦਰਸ਼ਨ ਕਰਾਏ ਆ। ਤੁਸੀਂ ਇਹਨਾਂ ਦੀ ਗੱਡੀ ਬੁੱਕ ਕਰ ਸਕਦੇ ਹੋ, ਗੱਡੀ ਵੀ ਇਹਨਾਂ ਦੀ ਵਧੀਆ। ਇਹ ਲੰਗਰ ਸਾਹਿਬ ਹੈ ਜੀ, ਇਹਨਾਂ ਦੇ ਸਾਹਮਣੇ ਖੜ੍ਹਦੇ ਆ ਇਹ ਇੱਥੇ ਆਹ ਗਲੀ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।